ਜੋ ਤੁਸੀਂ ਸਾਹਮਣੇ ਸਕਰੀਨ ਤੇ ਇਹ ਫੋਟੋਆਂ ਦੇਖ ਰਹੇ ਹੋ, ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਫੋਟੋਆਂ ਇੰਸਟਾਗ੍ਰਾਮ ਦੀਆਂ ਰੀਲਾਂ ਵਿੱਚ ਬਹੁਤ ਦੇਖਣ ਨੂੰ ਮਿਲਦੀਆਂ ਨੇ। ਤੁਸੀਂ ਵੀ ਹੁਣ ਆਪਣੇ ਫੋਨ ਤੋਂ, ਕੋਈ ਵੀ ਫੋਨ ਹੋਵੇ, ਉਸ ਤੋਂ ਇਸ ਤਰ੍ਹਾਂ ਦੀਆਂ ਫੋਟੋਆਂ ਜਿਹੜੀਆਂ ਨੇ ਉਹ ਬੜੀ ਆਸਾਨੀ ਨਾਲ ਬਣਾ ਸਕਦੇ ਹੋ ਤੇ ਉਹਦੇ ਲਈ ਅੱਗੇ ਕਿਹੜੇ ਕਿਹੜੇ ਪ੍ਰੋਸੈਸ ਨੇ, ਉਹ ਆਪਾਂ ਸਾਰਾ ਡਿਟੇਲ 'ਚ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ 'ਚ ਗੂਗਲ ਕ੍ਰੋਮ ਨੂੰ ਓਪਨ ਕਰਨਾ। ਗੂਗਲ ਕ੍ਰੋਮ ਤੇ ਓਕੇ ਕਰੋ ਤੇ ਇਹਦੇ ਸਰਚ ਬਾਰ 'ਚ ਤੁਸੀਂ ਟਾਈਪ ਕਰੋ ਬਿੰਗ ਇਮੇਜ ਕ੍ਰੀਏਟਰ। ਇਹ ਸਭ ਭਰਨ ਤੋਂ ਬਾਅਦ ਜਿਹੜਾ ਤੁਸੀਂ ਅੱਗੇ ਨੈਕਸਟ ਕਰ ਦੇਣਾ ਹੈ। ਇਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ ਤੇ ਜੋ ਪਹਿਲੀ ਵੈਬਸਾਈਟ ਆ ਗਈ ਬਿੰਗ ਇਮੇਜ ਕ੍ਰੀਏਟਰ, ਇਹ 'ਤੇ ਤੁਸੀਂ ਓਕੇ ਕਰ ਦਿਓ। ਉਸ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਸਕਰੀਨ ਤੁਹਾਡੇ ਸਾਹਮਣੇ ਨਜ਼ਰ ਆਏਗੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜੋ ਲਿਖਿਆ "Join and create", join and create ਤੇ ਓਕੇ ਕਰੋ। ਫਿਰ ਤੁਹਾਨੂੰ ਇੱਥੇ ਅਕਾਊਂਟ ਬਣਾਉਣਾ ਪਊਗਾ। ਜੇ ਤੁਹਾਡਾ ਪਹਿਲਾਂ ਵੀ ਕੋਈ ਅਕਾਊਂਟ ਬਣਿਆ ਤਾਂ ਉਹ ਫਿਰ ਇੱਥੇ ਭਰ ਦਿਓ, ਨਹੀਂ ਤੁਸੀਂ ਕ੍ਰੀਏਟ ਨਿਊ ਵਨ ਤੇ ਇਹ 'ਤੇ ਕਰ ਸਕਦੇ ਹੋ। ਤਾਂ ਇੱਥੇ ਤੁਸੀਂ ਜੋ ਵੀ ਤੁਹਾਡੇ ਕੋਲ ਪਹਿਲਾਂ ਕੋਈ ਈਮੇਲ ਤੁਹਾਡੇ ਕੋਲ ਹੈਗਾ ਤਾਂ ਉਹ ਭਰੋ ਇੱਥੇ। ਜੋ ਵੀ ਤੁਹਾਡਾ ਈਮੇਲ ਐਡਰੈਸ ਆ, ਤੁਸੀਂ ਉਹ ਭਰ ਸਕਦੇ ਹੋ। ਈਮੇਲ ਐਡਰੈਸ ਭਰਨ ਤੋਂ ਬਾਅਦ ਤੁਸੀਂ ਨੈਕਸਟ ਕਰ ਦਿਓ। ਨੈਕਸਟ ਕਰਨ ਤੋਂ ਬਾਅਦ ਫਸਟ ਨੇਮ 'ਚ ਤੁਹਾਡਾ ਜੋ ਵੀ ਨਾਮ ਹੈ, ਤੁਸੀਂ ਉਹ ਭਰਨਾ ਤੇ ਜਿਹੜਾ ਤੁਹਾਡਾ ਲਾਸਟ ਨੇਮ ਆ, ਉਹ ਥੱਲੇ ਸਰਨੇਮ ਵਾਲੀ ਥਾਂ 'ਤੇ ਉਹ ਲਾਸਟ ਨੇਮ ਭਰ ਦਿਓ ਤੇ ਉਦੋਂ ਬਾਅਦ ਤੁਸੀਂ ਕਰ ਦਿਓ ਇਹਨੂੰ ਨੈਕਸਟ। ਨੈਕਸਟ ਕਰਨ ਤੋਂ ਬਾਅਦ ਅੱਗੇ ਤੁਸੀਂ ਦੇਖ ਰਹੇ ਹੋ ਕੰਟਰੀ ਆ ਰਹੀ ਹੈ। ਜੋ ਵੀ ਤੁਹਾਡੀ ਕੰਟਰੀ ਆ, ਤੁਸੀਂ ਉਹ ਭਰ ਸਕਦੇ ਹੋ। ਥੱਲੇ ਡੇਟ ਆਫ ਬਰਥ ਭਰਨੀ ਹੈ ਤੇ ਜਿਹੜੀ ਵੀ ਤੁਹਾਡੀ ਡੇਟ ਆਫ ਬਰਥ ਹੈ ਤਾਂ ਤੁਸੀਂ ਉਹ ਆਪਦੀ ਦੇਖ ਕੇ ਉਹ ਭਰ ਦਿਓ ਤੇ ਇਸ ਨੂੰ ਨੈਕਸਟ ਕਰ ਦਿਓ। ਇਸ ਤੋਂ ਬਾਅਦ ਜਿਹੜਾ ਤੁਸੀਂ ਈਮੇਲ ਐਡਰੈਸ ਭਰਿਆ ਨਾ, ਉਹ 'ਤੇ ਇੱਕ ਕੋਡ ਜਾਊਗਾ, ਤਾਂ ਤੁਸੀਂ ਆਪਣੀ ਈਮੇਲ ਜਿਹੜੀ ਆਈਡੀ ਆ ਜੀਮੇਲ ਦੀ ਜਿਹੜੀ ਵੀ ਭਰੀ ਆ, ਤਾਂ ਉੱਥੇ ਜਾ ਕੇ ਉਹ ਕੋਡ ਦੇਖਣਾ, ਤਾਂ ਇੱਥੇ ਆ ਕੇ ਉਹ ਕੋਡ ਆ ਜਿਹੜਾ ਭਰ ਦੇਣਾ। ਆਪਣਾ ਕੋਡ ਭਰਨ ਤੋਂ ਬਾਅਦ ਤੁਸੀਂ ਇਹਨੂੰ ਨੈਕਸਟ ਫੇਰ ਕਰ ਦੇਣਾ। ਥੱਲੇ ਤੁਸੀਂ ਦੇਖ ਰਹੇ ਹੋ ਨੈਕਸਟ ਦਾ ਬਟਨ ਆ ਜਿਹੜਾ, ਇਹਨੂੰ ਫੇਰ ਓਕੇ ਕਰ ਦਿਓ। ਹੁਣ ਤੁਹਾਡਾ ਇਹ ਵੈਰੀਫਿਕੇਸ਼ਨ ਮੰਗ ਰਿਹਾ ਵੀ ਤੁਸੀਂ ਹਿਊਮਨ ਹੋ ਜਾਂ ਰੋਬੋਟ, ਇਹਨੂੰ ਤੁਸੀਂ ਨੈਕਸਟ ਹੀ ਕਰਨਾ। ਨੈਕਸਟ ਕਰਨ ਤੋਂ ਬਾਅਦ ਤੁਹਾਡੇ ਕੋਲੇ ਕੁਛ ਅਲੱਗ-ਅਲੱਗ ਆਪਸ਼ਨਾਂ ਨਿਕਲਣਗੀਆਂ। ਅੱਗੇ ਤੁਸੀਂ ਦੇਖ ਰਹੇ ਹੋ ਜਿਹੜਾ ਹੱਥ ਹੈ, ਜਿਹੜੀ ਦਿਸ਼ਾ 'ਚ ਇਹ ਹੱਥ ਆ ਤਾਂ ਉਹ ਆਪਣੀ ਫੋਟੋ ਨੂੰ ਉਸੇ ਦਿਸ਼ਾ ਵੱਲ ਕਰ ਦੇਣਾ ਤੇ ਨੈਕਸਟ ਕਰ ਦੇਣਾ। ਫਿਰ ਇੱਕ ਵਾਰ ਫੇਰ ਜਿੱਧਰ ਉੱਪਰ ਦੇਖ ਰਹੇ ਹੋ ਹੱਥ ਉੱਪਰ ਆ, ਤਾਂ ਇਹ ਫੋਟੋ ਨੂੰ ਤੁਸੀਂ ਉੱਪਰ ਕਰਕੇ ਸਬਮਿਟ ਕਰ ਦੇਣਾ।
ਜਿਹੜੀ ਵੀ ਦਿਸ਼ਾ 'ਚ ਹੱਥ ਹੋਊਗਾ, ਤਾਂ ਉਸ ਤਰ੍ਹਾਂ ਤੁਸੀਂ ਆਪਣੀ ਫੋਟੋ ਨੂੰ ਕਰਕੇ ਤਾਂ ਸਬਮਿਟ ਕਰ ਦੇਣਾ ਅਤੇ ਇਸ ਤਰ੍ਹਾਂ ਤੁਹਾਡੀ ਜਿਹੜੀ ਵੈਰੀਫਿਕੇਸ਼ਨ ਆ ਉਹ ਕੰਪਲੀਟ ਹੋ ਜਾਂਦੀ ਹੈ। ਇਹ ਵੈਰੀਫਿਕੇਸ਼ਨ ਕੰਪਲੀਟ ਹੋਣ ਤੋਂ ਬਾਅਦ ਤੁਹਾਡੇ ਕੋਲ ਇੱਕ ਅਲੱਗ ਪੇਜ ਖੁੱਲੂਗਾ। ਹੁਣ ਬਿਲਕੁਲ ਵੈਬਸਾਈਟ ਹੈ ਜਿਹੜੀ ਤਿਆਰ ਹੈ। ਤੁਸੀਂ ਆਪਣੀ ਹਿਸਾਬ ਦੇ ਨਾਲ ਜਿਸ ਤਰ੍ਹਾਂ ਵੀ ਤੁਸੀਂ ਚਾਹੋ, ਉਹ ਆਪਣੀ ਜਿਹੜੀ ਇਮੇਜ ਆ ਉਹ ਕ੍ਰੀਏਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਹਦੀ ਸਰਚ ਬਾਰ 'ਚ ਇੱਕ ਚੀਜ਼ ਨੋਟ ਕਰਕੇ ਰੱਖਿਓ ਵੀ ਇੱਥੇ ਲਿਖਣਾ 3D Pixar, ਇਹ ਲਾਜ਼ਮੀ ਹੈ। ਤਾਂ ਇਹਦੇ ਨਾਲ ਕੀ ਹੈ, ਜਿਹੜੀਆਂ ਤੁਹਾਡੀਆਂ ਫੋਟੋਆਂ ਉਹ ਬਹੁਤ ਹੀ ਜ਼ਿਆਦਾ HD ਤਰੀਕੇ ਨਾਲ ਬਣ ਕੇ ਤੁਹਾਡੇ ਸਾਹਮਣੇ ਆਉਣਗੀਆਂ। ਦੋਸਤੋ, ਇਸ ਵੈਬਸਾਈਟ 'ਤੇ ਫੋਟੋ ਬਣਾਉਣ ਵਾਸਤੇ ਤੁਹਾਨੂੰ ਇੱਕ ਸਕ੍ਰਿਪਟ ਲਿਖਣੀ ਪੈਂਦੀ ਹੈ, ਜਿਹੜੀ ਅੰਗਰੇਜ਼ੀ 'ਚ ਲਿਖੀ ਜਾਂਦੀ ਹੈ। ਅੰਗਰੇਜ਼ੀ 'ਚ ਤੁਸੀਂ ਆਪਣਾ ਜਿਹੜੀ ਵੀ ਹਿਸਾਬ ਦਾ ਤੁਸੀਂ ਪਿਕਚਰ ਦੀ ਇਮੈਜੀਨੇਸ਼ਨ ਕੀਤੀ ਹੈ, ਤਾਂ ਉਹਦੀ ਫੁੱਲ ਡਿਟੇਲ ਭਰਨੀ ਹੈ। ਜਿੰਨੀ ਜ਼ਿਆਦਾ ਡਿਟੇਲ ਤੁਸੀਂ ਇੱਥੇ ਸਕ੍ਰਿਪਟ 'ਚ ਲਿਖੋਗੇ, ਉਨੀ ਜ਼ਿਆਦਾ ਵਧੀਆ ਜਿਹੜੀ ਤੁਹਾਡੀ ਪਿਕਚਰ ਹੈ, ਜਿਹੜੀ ਫੋਟੋ ਆ, ਉਹ ਤਿਆਰ ਹੋ ਜਾਣੀ ਆ। ਉਦਾਹਰਨ ਦੇ ਤੌਰ 'ਤੇ ਆਪਾਂ ਜਿਵੇਂ ਇਹਦੇ 'ਚ ਭਰ ਲਈਏ Punjabi father and son driving a tractor in wheat field। ਪਿੱਛੇ ਤੁਸੀਂ ਡਿਟੇਲ, ਜਿੰਨੀ ਜ਼ਿਆਦਾ ਡਿਟੇਲ ਇਹਦੇ ਵਿੱਚ ਭਰ ਦੋਗੇ, ਉਨੀ ਜ਼ਿਆਦਾ ਤੁਹਾਡੀ ਜਿਹੜੀ ਹੈ ਫੋਟੋ ਆ ਉਹ ਬਹੁਤ ਹੀ ਖੂਬਸੂਰਤ ਬਣ ਕੇ ਜਿਹੜੀ ਤਿਆਰ ਹੋ ਜਾਣੀ ਹੈ। ਪਿੱਛੇ ਆਪਾਂ ਉਦਾਹਰਨ ਦੇ ਤੌਰ 'ਤੇ ਲਿਖ ਦਿੰਦੇ ਹਾਂ ਸਨਸੈੱਟ। ਇੱਥੇ ਤੁਸੀਂ ਕੁਛ ਵੀ ਭਰ ਸਕਦੇ ਹੋ, ਰੇਨ, ਸਨਸੈੱਟ, ਕੁਛ ਵੀ। ਤਾਂ ਉਸ ਤੋਂ ਬਾਅਦ ਜਿਹੜਾ ਤੁਸੀਂ ਇਹ ਸਾਰਾ ਕੁਛ ਭਰਨ ਤੋਂ ਬਾਅਦ ਕ੍ਰੀਏਟ 'ਤੇ ਓਕੇ ਕਰ ਦੇਣਾ। ਉੱਪਰ ਕ੍ਰੀਏਟ ਬਟਨ ਨਜ਼ਰ ਆਊਗਾ ਤੁਹਾਨੂੰ, ਇਹ ਜੋ ਕ੍ਰੀਏਟ ਦਿਖ ਰਿਹਾ, ਇਹ 'ਤੇ ਓਕੇ ਕਰ ਦੇਣਾ। ਇਸ ਤੋਂ ਬਾਅਦ ਤੁਹਾਡੀ ਜਿਹੜੀ ਇਮੇਜ ਆ ਥੱਲੇ ਤਿਆਰ ਹੋਣ ਲੱਗ ਗਈ। 1-2 ਸਕਿੰਟਾਂ ਵਿੱਚ ਤੁਹਾਡੀ ਜਿਹੜੀ ਫੋਟੋ ਆ ਉਹ ਬਣ ਕੇ ਤਿਆਰ ਹੋ ਜਾਊਗੀ। ਤੁਸੀਂ ਥੱਲੇ ਦੇਖ ਰਹੇ ਹੋ, "Your image is being created by AI"। ਇਹ ਸਾਰਾ AI ਦਾ ਕਮਾਲ ਹੈ। ਤੁਸੀਂ ਇਸ ਤਰ੍ਹਾਂ ਆਪਣੀਆਂ ਕੋਈ ਵੀ ਫੋਟੋਆਂ ਬਣਾ ਕੇ, ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਜਿਹੜੀਆਂ ਚਾਰ ਫੋਟੋਆਂ ਇਹ ਬਣਾ ਕੇ ਦੇ ਦਿੰਦਾ। ਸਭ ਤੋਂ ਪਹਿਲੀ ਫੋਟੋ 'ਤੇ ਕਲਿੱਕ ਕਰੀਏ ਤਾਂ ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੂਬਸੂਰਤ ਫੋਟੋ ਬਣੀ ਆ। ਇਹ ਦੂਸਰੀ ਫੋਟੋ ਆ ਗਈ, ਅੱਗੇ ਤੀਸਰੀ ਆ ਗਈ ਅਤੇ ਆਹ ਚੌਥੀ ਆ ਗਈ। ਇਸ ਨੂੰ ਡਾਊਨਲੋਡ ਵੀ ਕਰ ਸਕਦੇ ਹੋ ਤੁਸੀਂ। ਡਾਊਨਲੋਡ ਕਰਨ ਦੇ ਲਈ ਤੁਸੀਂ ਸਾਈਡ 'ਤੇ ਦੇਖੋਗੇ, ਡਾਊਨਲੋਡ ਦਾ ਜਿਹੜੀ ਆਪਸ਼ਨ ਆਈ ਹੋਈ ਹੈ, ਤਾਂ ਉਹਦੇ 'ਤੇ ਤੁਸੀਂ ਕਲਿੱਕ ਕਰ ਦੇਣਾ ਅਤੇ ਇਸ ਤਰ੍ਹਾਂ ਤੁਹਾਡੀ ਜਿਹੜੀ ਫੋਟੋ ਤੁਸੀਂ ਬਣਾਈ ਆ ਉਹ ਡਾਊਨਲੋਡ ਹੋ ਕੇ ਤੁਹਾਡੀ ਗੈਲਰੀ ਵਿੱਚ ਸੇਵ ਹੋ ਜਾਣੀ ਆ। ਇਸ ਤਰ੍ਹਾਂ ਤੁਸੀਂ ਬੜੀ ਆਸਾਨੀ ਦੇ ਨਾਲ 3D cartoon ਫੋਟੋਆਂ ਤੋਂ ਰੀਲਾਂ ਬਣਾ ਕੇ ਤੁਸੀਂ ਪਾ ਸਕਦੇ ਹੋ ਅਤੇ ਇੱਕ ਚੰਗੀ ਆਮਦਨ ਆ ਜਿਹੜੀ ਉਹ ਕਮਾ ਸਕਦੇ ਹੋ। ਅਗਰ ਤੁਸੀਂ ਸੋਸ਼ਲ ਮੀਡੀਆ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੀ ਵੈਬਸਾਈਟ ਆ gurikarangna.info। ਇਹ 'ਤੇ ਤੁਸੀਂ ਆਪਣਾ ਔਨਲਾਈਨ ਜਾਂ ਆਫਲਾਈਨ ਕਲਾਸ ਵੀ ਬੁੱਕ ਕਰ ਸਕਦੇ ਹੋ। ਹੋਰ ਵੀਡਿਓ ਦੇਖਣ ਦੇ ਲਈ ਚੈਨਲ ਨੂੰ ਫੋਲੋ ਵੀ ਜ਼ਰੂਰ ਕਰਨਾ ਜੀ। ਧੰਨਵਾਦ।